ਪਿੰਡਾਂ ਦੇ ਉਹਨਾਂ ਨੂੰ ਲੈ ਕੇ ਆਓ, ਆਪਾਂ ਡੀ ਐਡਿਕਸ਼ਨ ਸੈਂਟਰ 'ਚ ਭਰਤੀ ਕਰਾਈਏ ਉਹਨਾਂ ਨੂੰ, ਠੀਕ ਹੈ?
ਆ ਸ਼ਾਲ ਲੈ ਲਾ, ਮੈਨੂੰ ਚਾਹੀਦੇ ਲਾਈਵ ਨਹੀਂ ਕਰਨਾ।
ਤੁਸੀਂ ਤੁਹਾਡੇ ਇਹ ਜਿਹੜੇ ਆਪਾਂ ਵਾਰ ਅਗੇਂਸਟ ਡਰੱਗਸ ਚੱਲ ਰਹੇ, ਨਹੀਂ ਸਕਸੈਸਫੁਲ ਹੋਣੀ ਤੁਹਾਡੇ ਸਹਿਯੋਗ ਤੋਂ ਬਿਨਾਂ। ਤੁਹਾਡਾ ਮੇਨ ਸਟੇਕ ਹੋਲਡਰਸ਼ਿਪ ਤੁਹਾਡੀ ਹੈ ਇਹਦੇ ਵਿੱਚ। ਕਿਵੇਂ ਕਰ ਸਕਦੇ ਹੋ? ਕੋਈ ਬੰਦਾ ਤੁਹਾਡੇ ਏਰੀਆ 'ਚ ਚਿੱਟਾ ਵੇਚਣ ਆਉਂਦਾ, ਬੋਰਡ ਵੀ ਲਗਾਇਆ ਹੋਇਆ ਮੈਂ ਕਿ ਤੁਹਾਡੇ ਇਲਾਕੇ ਦੇ ਵਿੱਚ ਕੋਈ ਵੀ ਨਸ਼ਾ ਵੇਚ ਰਿਹਾ, ਇਸ ਨੰਬਰ ਤੇ ਜਾਂ ਜਾਣਕਾਰੀ ਸਾਂਝੀ ਕਰੋ। ਔਰ ਤੁਹਾਡੀ ਇਨਫੋਰਮੇਸ਼ਨ ਵੀ ਦੇਣ ਦਾ, ਨਾਮ ਦੱਸਣ ਦੀ ਵੀ ਲੋੜ ਨਹੀਂ ਹੈ ਕੋਈ ਕਿ ਤੁਹਾਡਾ ਨਾਮ ਕੀ ਹੈ। ਜਸਟ ਆਪਣਾ ਇੱਕ ਟੋਲ ਫ੍ਰੀ ਨੰਬਰ ਤੇ ਕਾਲ ਕਰੋ, ਇਹ ਨੰਬਰ ਲਗਾਏ ਹੋਏ ਆ, ਔਰ ਕੁਝ ਨਾਮ ਦੱਸਣ ਦੀ ਲੋੜ ਨਹੀਂ, ਜਸਟ ਕਹਿ ਦੋ ਕਿ ਇਹ ਬੰਦਾ ਸਾਡੇ ਪਿੰਡ 'ਚ ਆਇਆ ਹੋਇਆ ਕੋਈ ਬਾਹਰੋਂ, ਇਹ ਐਕਟਿਵਾ ਦਾ ਨੰਬਰ ਹੈ ਜਾਂ ਇਹ ਗੱਡੀ ਦਾ ਨੰਬਰ ਹੈ, ਨਸ਼ਾ ਵੇਚ ਰਿਹਾ, ਤਾਂ ਕਿ ਆਪਾਂ ਉਹ 'ਤੇ ਕਾਰਵਾਈ ਕਰੀਏ। ਹੁਣ ਜੇ ਆਪਾਂ ਸ਼ੇਅਰ ਹੀ ਨਹੀਂ ਕਰਾਂਗੇ ਇਨਫੋਰਮੇਸ਼ਨ, ਪਰ ਆਪਾਂ ਭਾਲ ਇਹ ਵੀ ਰਹੇ ਕਿ ਡਰੱਗਸ ਵੀ ਖਤਮ ਹੋ ਜਾਣ, ਐਵੇਂ ਨਹੀਂ ਨਾ ਹੋਣਗੇ।
ਆ ਜਾ।
ਕੋਈ ਸਪਲਾਇਰ ਦੀ ਇਨਫੋਰਮੇਸ਼ਨ ਸ਼ੇਅਰ ਕਰਨੀ ਹੈ, ਮੁੰਡੇ ਤੁਹਾਡੇ ਪਿੰਡਾਂ ਦੇ ਵਿੱਚ ਐਡਿਕਟਸ ਹੈ, ਤੁਹਾਨੂੰ ਵੀ ਪਤਾ ਹੋਣੇ ਆ, ਉਹਨਾਂ ਨੂੰ ਲੈ ਕੇ ਆਓ, ਉਹਨਾਂ ਦੀ ਕਾਉਂਸਲਿੰਗ ਕਰਵਾਈਏ। ਬੱਚੇ ਗਲਤ ਰਾਹ ਪੈ ਗਏ ਹੋਏ ਆ। ਹੁਣ ਜੇ ਆਪਾਂ ਬਾਹਰੋਂ ਬਾਹਰੋਂ ਉਹਨਾਂ ਨੂੰ ਉਹਨਾਂ ਨੂੰ ਹੀ ਕੋਸੀ ਜਾਈਏ ਕਿ ਤੁਹਾਡੀ ਗਲਤੀ ਹੈ, ਐਵੇਂ ਨਹੀਂ ਹੈ। ਉਹ ਵਿਕਟਿਮ ਹੈ ਸਾਰੇ, ਉਹਨਾਂ ਦੇ ਲਈ ਸਿੰਪੈਥੈਟਿਕ ਅਪਰੋਚ ਰੱਖਾਂਗੇ ਤਾਂ ਹੀ ਕੰਮ ਚੱਲਣਾ।
ਰਿਕਾਰਡ ਕਰ ਰਿਹਾ ਖਤਮ ਹੁੰਦੀ ਪਈ।
ਨਸ਼ਿਆਂ ਤੋਂ ਉਹਨਾਂ ਨੂੰ ਦੂਰ ਕਰਨ ਦਾ ਇਹੀ ਤਰੀਕਾ ਹੈ। ਜੇ ਉਹਨਾਂ ਨੂੰ ਇਹਦੇ ਵਿੱਚ ਆਪਾਂ ਕੋਸੀ ਜਾਵਾਂਗੇ, ਤੂੰ ਇਹ ਹੈ, ਤੂੰ ਉਹ ਹੈ, ਫਿਰ ਉਹ ਆਪਣੇ ਲਾਈਫ ਤਾਂ ਖਰਾਬ ਹੋ ਹੀ ਰਹੀ, ਆਲਰੇਡੀ ਵਿਕਟਿਮ ਹੈ, ਹੋਰਾਂ ਦੀ ਵੀ ਅੱਗੇ ਜਾ ਕੇ ਬੜੇ ਕ੍ਰਿਮੀਨਲਸ ਬਣ ਜਾਣਗੇ। ਇਹ ਸਹੀ ਟਾਈਮ ਉਹਨਾਂ ਨੂੰ ਇੱਥੇ ਹੀ ਆਪਾਂ ਰੋਕ ਲਿੱਤਾ ਜਾਵੇ। ਤਾਂ ਤੁਹਾਡੀ ਕੰਟਰੀਬਿਊਸ਼ਨ ਬਹੁਤ ਇੰਪੋਰਟੈਂਟ ਹੈ ਇਸ ਚੀਜ਼ ਦੇ ਵਿੱਚ। ਸਾਰੀ ਐਡਮਿਨਿਸਟ੍ਰੇਸ਼ਨ ਇਸ ਇਸ ਪਾਸੇ ਲੱਗੀ ਹੋਈ ਹੈ। ਆਪਾਂ ਫੜੀਏ ਜਿਹੜੇ ਬੰਦੇ ਆਪਣਾ ਪੰਜਾਬ ਦਾ ਭਵਿੱਖ ਖਰਾਬ ਕਰ ਰਹੇ ਹੈ। ਆਪਣਾ ਇਤਿਹਾਸ ਕਿੰਨਾ ਵਧੀਆ ਹੈ, ਗੁਰੂ ਸਾਹਿਬ ਨੇ ਆਪਾਂ ਨੇ ਆਪਣੇ ਬੱਚੇ ਸ਼ਹੀਦ ਕੀਤੇ ਹੈ ਆਪਣਾ ਬੱਚਿਆਂ ਦਾ ਆਪਣਾ ਭਵਿੱਖ ਸੁਧਾਰਨ ਦੇ ਲਈ। ਆਪਣੀ ਯੂਥ ਨੂੰ ਬੈਸਟ ਮੰਨਿਆ ਜਾਂਦਾ ਸੀ, ਤੇ ਆਪਾਂ ਕਿਹੜੇ ਗਲਤ ਰਸਤੇ ਪਏ ਹੋਏ ਆ ਸਾਰੇ, ਹਨਾ? ਆਪਾਂ ਮਿਲ ਕੇ ਸਾਰੇ ਕੰਮ ਕਰੀਏ ਤਾਂ ਹੀ ਇਹ ਪੋਸੀਬਲ ਹੈ, ਤਾਂ ਹੀ ਹੋਣਾ। ਤਾਂ ਇਹ ਅੱਜ ਆਪਣੇ ਪਿੰਡਾਂ ਦੇ ਵਿੱਚ ਜਾ ਕੇ ਅਵੇਅਰਨੈਸ ਜਨਰੇਟ ਕਰੋ, ਮੁੰਡਿਆਂ ਨੂੰ ਲੈ ਕੇ ਆਓ, ਇਹ ਤਾਂ ਹੀ ਆਪਾਂ ਇਕੱਠੇ ਮਿਲ ਕੇ ਕੰਮ, ਸਹਿਯੋਗ ਨਾਲ ਹੀ ਕੰਮ ਕਰੀਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਇੱਕ ਇੱਕ ਮੁਹਿੰਮ ਚਲਾਈ ਗਈ ਹੈ, ਜਿਹਦਾ ਨਾਮ ਹੈ ਵਾਰ ਅਗੇਂਸਟ ਡਰੱਗਸ, ਯੁੱਧ ਨਸ਼ਿਆਂ ਵਿਰੁੱਧ। ਇਸ ਇਹ ਜਿਹੜਾ ਹੈ ਆਪਣਾ ਮਿਸ਼ਨ ਮੋਡ ਤੇ ਅਸੀਂ ਸਾਰੇ ਕੰਮ ਕਰ ਰਹੇ ਹਾਂ। ਇਹ ਜਿਹੜਾ ਸਕਸੈ ਇਸ ਚੀਜ਼ ਦਾ ਸਕਸੈਸਫੁਲ ਹੋਣਾ ਸਿਰਫ ਇੱਕ ਐਡਮਿਨਿਸਟ੍ਰੇਸ਼ਨ ਵੱਲੋਂ ਜਾਂ ਪੁਲਿਸ ਵੱਲੋਂ ਇਹ ਪੋਸੀਬਲ ਨਹੀਂ ਹੈ। ਇਸ ਦੇ ਵਿੱਚ ਸਾਨੂੰ ਕਮਿਊਨਿਟੀ ਦਾ ਰੋਲ ਸਭ ਤੋਂ ਇੰਪੋਰਟੈਂਟ ਹੈ। ਇਸੇ ਦੀ ਕੜੀ ਦੇ ਵਿੱਚ ਅਸੀਂ ਸਾਰੇ ਸਰਪੰਚਾਂ ਨੂੰ ਪਿੰਡਾਂ ਦੇ ਵਿੱਚ ਜਾ ਕੇ ਇਹ ਅਪੀਲ ਕਰ ਕੀਤੀ ਹੈ ਕਿ ਜਿੰਨੇ ਵੀ ਉਹਨਾਂ ਦੇ ਪਿੰਡਾਂ ਦੇ ਮੁੰਡੇ ਨਸ਼ੇ ਦੇ ਆਦੀ ਹੋ ਚੁੱਕੇ ਹਨ, ਉਹ ਸਾਡੇ ਕੋਲ ਆ ਬੱਚਿਆਂ ਨੂੰ ਲੈ ਕੇ ਆਓ, ਆਪਾਂ ਉਹਨਾਂ ਦੀ ਕਾਉਂਸਲਿੰਗ ਕਰਵਾ ਕੇ ਉਹਨਾਂ ਨੂੰ ਇੱਕ ਪ੍ਰੋਪਰ ਟਰੀਟਮੈਂਟ ਦਿਲਵਾਇਆ ਜਾਵੇ, because ਆਪਣੇ ਜਿਹੜੇ ਇਹ ਬੱਚੇ ਹੈ, ਇਹ ਇੱਕ ਤਰ੍ਹਾਂ ਦੇ ਵਿਕਟਿਮ ਹੈ। ਇਹ ਇਸ ਐਸੇ ਵਿਸ਼ੀਅਸ ਸਾਈਕਲ ਦੇ ਵਿੱਚ ਟਰੈਪ ਹੋ ਚੁੱਕੇ ਹੈ। ਇਹਨਾਂ ਨੂੰ ਬਾਹਰ ਕਢਵਾਉਣ ਦਾ ਆਪਣੇ ਸਭ ਦੀ ਰਿਸਪੌਂਸਿਬਿਲਿਟੀ ਬਣਦੀ ਹੈ ਔਰ ਇਹ ਆਪਾਂ ਨੇ ਇਨਸ਼ੋਰ ਕਰਵਾਉਣਾ ਹੈ।
ਦੂਸਰੀ ਗੱਲ, ਅਸੀਂ ਇਹ ਵੀ ਇਨਸ਼ੋਰ ਪਿੰਡਾਂ ਦੇ ਸਰਪੰਚਾਂ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਦੇ ਪਿੰਡਾਂ ਦੇ ਵਿੱਚ ਜਿਹੜੇ ਵੀ ਸਪਲਾਇਰਸ, ਅਨਨੋਨ ਬੰਦੇ ਉਹਨਾਂ ਦੇ ਮੁੰਡਿਆਂ ਨੂੰ ਇਸ ਗੰਦੀ ਆਦਤ ਦੇ ਵਿੱਚ ਪਾ ਰਹੇ ਹਨ, ਸਾਨੂੰ ਅਨੋਨਿਮਸਲੀ ਆਪਣੇ ਸਾਡੇ ਫੋਨ ਕਰਕੇ ਜਾਂ ਸੇਫ ਪੰਜਾਬ ਪੋਰਟਲ ਦੇ ਵਿੱਚ ਕੰਪਲੇਂਟਸ ਰਜਿਸਟਰ ਕਰਵਾਓ, ਤਾਂ ਕਿ ਆਪਾਂ ਇਹ ਸਪਲਾਇਰਸ ਨੂੰ ਟਰੈਕ, ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕਰੀਏ। ਇਸ ਹਾਂਜੀ ਇਸ ਤੋਂ ਬਾਅਦ ਹੋਰ ਅਸੀਂ ਸੈਮੀਨਾਰਸ ਦੇ ਥਰੂ ਅਵੇਅਰਨੈਸ ਜਨਰੇਟ ਕਰ ਰਹੇ ਹਾਂ ਆਪਣੇ ਯੂਥ ਨੂੰ, ਜੋ ਕਿ ਬੇਸਿਕ ਟਾਰਗੇਟ ਗਰੁੱਪ ਹੈ ਉਹਦੇ ਅੰਡਰ। ਇਸੇ ਦੀ ਲੜੀ ਦੇ ਵਿੱਚ ਐਗਜ਼ਿ ਅਸੀਂ ਸੈਮੀਨਾਰਸ ਕਰ ਰਹੇ ਹਾਂ ਕਾਲਜਸ ਦੇ ਵਿੱਚ ਤੇ ਉਹਨਾਂ ਤੋਂ ਆਈਡੀਆਜ਼ ਵੀ ਲੈ ਰਹੇ ਹਾਂ ਕਿ ਉਹ ਕਿਵੇਂ ਇਸ ਸਿਚੁਏਸ਼ਨ ਨੂੰ, ਪ੍ਰੋਬਲਮ ਨੂੰ ਦੇਖ ਰਹੇ ਹੈ ਤੇ ਕੀ ਉਹ ਸੋਲੂਸ਼ਨਸ ਦੀ ਐਕਸਪੈਕਟ ਕਰ ਰਹੇ ਹੈ ਤੇ ਕੀ ਉਹਨਾਂ ਕੋਲ ਇਨੋਵੇਟਿਵ ਆਈਡੀਆਜ਼ ਹੈ। ਤੇ ਇਹਦੇ ਥਰੂ ਹੀ ਅਸੀਂ ਪ੍ਰੋਗਰਾਮ ਚਲਾਇਆ ਹੋਇਆ ਹੈ। ਤੇ ਬਾਕੀ ਸਾਰੇ ਦਰਸ਼ਕਾਂ ਨੂੰ ਤੁਹਾਡੇ ਮਾਧਿਅਮ ਦੇ ਥਰੂ ਇੱਕ ਰਿਕੁਐਸਟ ਕਰ ਰਹੀ ਹਾਂ ਕਿ ਸਾਡਾ ਇਸ ਮੁਹਿੰਮ ਦੇ ਵਿੱਚ ਪੂਰਾ ਸਾਥ ਦਿਓ। ਆਪਾਂ ਮਿਲ ਕੇ ਇਹ ਇਸ ਨਸ਼ੇ ਦੇ ਇਸ ਤੇ ਕਾਬੂ ਪਾਈਏ ਤੇ ਆਪਣੇ ਯੂਥ ਨੂੰ ਇੱਕ ਸੁਨਹਿਰਾ ਭਵਿੱਖ ਦਈਏ।
ਮੈਮ, ਬਹੁਤ ਸਾਰੇ ਲੋਕ ਹੈਗੇ ਆ, ਉਹਨਾਂ ਦੇ ਆਸ-ਪਾਸ ਨਸ਼ਾ ਵਿਕਦਾ ਹੈ, ਲੇਕਿਨ ਉਹ ਪੁਲਿਸ ਨੂੰ ਇਤਲਾਹ ਦੇਣ ਲੱਗੇ ਥੋੜਾ ਡਰ ਮਹਿਸੂਸ ਕਰਦੇ ਹੈਗੇ ਕਿ ਕੱਲ੍ਹ ਨੂੰ ਅਗਰ ਸਾਡਾ ਨਾਮ ਆ ਗਿਆ ਤੇ ਉਹ ਨਸ਼ਾ ਜਿਹੜਾ ਵੇਚਦੇ ਹੈਗੇ ਆ ਜਾਂ ਨਸ਼ਾ ਕਰਨ ਵਾਲੇ ਆ, ਉਹਨਾਂ ਦੇ ਅਗੇਂਸਟ ਹੋ ਜਾਣਗੇ। ਉਹਦੇ ਵਾਸਤੇ ਕੀ ਹੈਗਾ ਹੈਗਾ ਕਿ ਇਹ ਗੁਪਤ?
ਜੀ ਬਿਲਕੁਲ ਬਿਲਕੁਲ, ਤੁਹਾਡੀ ਗੱਲ ਬਿਲਕੁਲ ਸਹੀ ਹੈ। ਇਹ ਬਿਲਕੁਲ ਹੁੰਦਾ ਹੈ ਐਵੇਂ ਹੀ, ਕਿਉਂਕਿ ਕੰਪਲੇਂਟ ਉਹਨਾਂ ਨੂੰ ਇਹ ਡਰ ਪੈਂਦਾ ਹੈ ਕਿ ਜਿਹੜੇ ਸਪਲਾਇਰਸ ਹੈ ਉਹ ਕੱਲ ਸਾਡੇ ਤੇ ਅਟੈਕ ਕਰਨਗੇ। ਇਸੇ ਦੇ ਵਿੱਚ ਅਸੀਂ ਇੱਕ ਮਤਲਬ ਨੰਬਰ ਪਰਸਨਲ ਹੈਗਾ, ਜਿਹੜਾ ਕਿ ਉਹਨਾਂ ਨੂੰ ਇਹ ਕਿਹਾ ਗਿਆ ਕਿ ਉਸ ਨੰਬਰ ਤੇ ਕਾਲ ਕੀਤੀ ਜਾਵੇ, ਉਹ ਆਪਣੀ ਪਹਿਚਾਨ ਗੁਪਤ ਰੱਖਣ, ਉਹਨਾਂ ਦੀ ਕੋਈ ਆਇਡੈਂਟੀਟੀ ਲੀਕ ਨਹੀਂ ਹੋਏਗੀ। ਇੱਕ ਤਾਂ ਹੈ ਫੋਨ ਨੰਬਰ ਦੇ ਥਰੂ। ਦੂਸਰਾ ਉਹ ਇਹ ਕਰ ਸਕਦੇ ਹੈ ਕਿ ਸੇਫ ਪੰਜਾਬ ਪੋਰਟਲ ਦੇ ਵਿੱਚ ਜਾ ਕੇ ਉਹ ਆਪਣੀ ਕੰਪਲੇਂਟ ਰਜਿਸਟਰ ਕਰ ਦੇਣ। ਉਹ ਕੰਪਲੇਂਟਸ ਜਿਹੜੇ ਵੀ ਥਾਣੇ ਦੇ ਵਿੱਚ ਹੁੰਦੀ ਹੈ, ਉੱਥੇ ਮਾਰਕ ਹੋ ਜਾਂਦੀ ਹੈ। ਤਾਂ ਇਹਦੇ ਨਾਲ ਕਿਆ ਹੈ, ਨਾ ਤਾਂ ਉਹਨਾਂ ਦੀ ਆਇਡੈਂਟੀਟੀ ਲੀਕ ਹੁੰਦੀ ਹੈ ਤੇ ਕਿਸੇ ਉਹਨਾਂ ਦੀ ਸੁਰੱਖਿਆ ਵੀ ਇਨਸ਼ੋਰ ਹੁੰਦੀ ਹੈ। ਤਾਂ ਇਹ ਮੈਂ ਇਸ ਚੀਜ਼ ਦਾ ਤੁਹਾਡੇ ਮਾਧਿਅਮ ਦੇ ਥਰੂ ਇਹ ਕਹਿਣਾ ਚਾਹੁੰਦੀ ਹਾਂ ਕਿ ਇਹ ਪੋਰਟਲਸ ਐਗਜ਼ਿਸਟ ਕਰ ਰਹੇ ਹਨ, ਟੋਲ ਫ੍ਰੀ ਨੰਬਰ ਵੀ ਹੈਗਾ, ਉਹਦੇ ਤੇ ਤੁਸੀਂ ਐਨੋਨਿਮਸਲੀ ਆਪਣੀ ਆਇਡੈਂਟੀਟੀ ਛੁਪਾ ਕੇ ਸਾਨੂੰ ਜਿੰਨੀ ਜ਼ਿਆਦਾ ਇਨਫੋਰਮੇਸ਼ਨ ਸਾਂਝੀ ਕਰ ਸਕਦੇ ਹੋ, ਸਾਡੇ ਨਾਲ ਕਰੋ।
ਇੱਕ ਵਾਰ ਇਹ ਗੱਲ ਕਹਿ ਦਿਓ ਕਿ ਉਹ ਆਇਡੈਂਟੀਟੀ ਜਿਹੜੀ ਹੈਗੀ ਹੈ।
ਬਸ ਅਨੋਨਿਮਸ। ਤੇ ਇਹ ਸਭ ਨੂੰ ਤੁਹਾਡੇ ਮਾਧਿਅਮ ਦੇ ਥਰੂ ਇਹ ਕਹਿਣਾ ਚਾਹੁੰਦੀ ਹਾਂ, ਇੱਕ ਵਾਰੀ ਦੁਹਰਾਉਣਾ ਚਾਹੁੰਦੀ ਹਾਂ ਕਿ ਜਿਹੜੀ ਵੀ ਤੁਹਾਡੀ ਆਇਡੈਂਟੀਟੀ ਹੁੰਦੀ ਹੈ, ਉਹ ਬਿਲਕੁਲ ਅਸੀਂ ਗੁਪਤ ਰੱਖੀ ਜਾਂਦੀ ਹੈ। ਉਸ 'ਚ ਕਦੇ ਵੀ ਤੁਹਾਨੂੰ ਕਿਸੇ ਨੂੰ ਵੀ ਪਤਾ ਨਹੀਂ ਚੱਲੇਗਾ ਕਿ ਉਹ ਕੰਪਲੇਂਟ ਕਿਹਨੇ ਕੀਤੀ ਹੈ।